ਵਿਧਾਨ ਸਭਾ ਦੇ ਵਿੱਚ ਇੱਕ ਮਸਲਾ ਬੜਾ ਹੀ ਚਰਚਾ ਦੇ ਵਿੱਚ ਰਿਹਾ। ਕੁਲਤਾਰ ਸਿੰਘ ਸੰਧਵਾਂ ਜਿਹੜੇ ਵਿਧਾਨ ਸਭਾ ਦੇ ਸਪੀਕਰ ਨੇ, ਉਹਨਾਂ ਨੇ ਆਪਣੀ ਪੁਲਿਸ ਉੱਤੇ ਹੀ ਸਵਾਲ ਖੜ੍ਹੇ ਕਰ ਦਿੱਤੇ ਸਨ। ਉਹਨਾਂ ਨੇ ਡੀਜੀਪੀ ਨੂੰ ਵੀ ਤਲਬ ਕਰ ਲਿਆ, ਡੀਜੀਪੀ ਪੇਸ਼ ਨਹੀਂ ਹੋਏ। ਹੁਣ ਇਸ ਮਸਲੇ ਦੇ ਵਿੱਚ ਕਹਾਣੀ ਕਿੱਥੇ ਖੜ੍ਹੀ ਹੈ, ਅਪਡੇਟ ਕੀ ਹੈਗਾ?
ਜਿੱਥੋਂ ਤੱਕ ਰਹੀ ਗੱਲ ਵਿਧਾਨ ਸਭਾ ਦੀ ਉਸ ਕਾਰਵਾਈ ਦੀ ਜਾਂ ਸੈਸ਼ਨ ਦੇ ਦੌਰਾਨ ਦੀ, ਕਿਉਂਕਿ ਕਾਰਵਾਈ ਚੱਲ ਰਹੀ ਸੀ, ਉਸੇ ਦੇ ਦੌਰਾਨ ਸਪੀਕਰ ਕੁਲਤਾਰ ਸਿੰਘ ਸੰਧਵਾਂ ਇੱਕ FIR number 180 ਹੈ, ਜੇ ਅਸੀਂ ਨਾ ਭੁੱਲਦੇ ਹੋਈਏ, ਜਿਹੜੀ ਕਿ ਕੋਟਕਪੂਰਾ ਉਹਨਾਂ ਦਾ ਆਪਦਾ ਹਲਕਾ ਪੈਂਦਾ ਉੱਥੋਂ ਦੀ ਹੈ, ਉਸ ਦਾ ਉਹ ਜ਼ਿਕਰ ਕਰਦੇ ਆ ਔਰ ਸਲਾਹ ਲੈਂਦੇ ਆ। ਸਲਾਹ ਕਿਸ ਤੋਂ ਲੈਂਦੇ ਆ? ਇਸ ਕਾਨੂੰਨੀ ਸਲਾਹ ਕਿ ਦੱਸੋ ਜੀ, ਤੁਸੀਂ ਵੀ ਅਫਸਰ ਰਹੇ ਹੋ। ਸਭ ਤੋਂ ਪਹਿਲਾਂ ਉਹ ਉਠਾਉਂਦੇ ਆ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੂੰ, ਜਿਹੜੇ ਕਿ ਪਹਿਲਾਂ ਹੀ ਆਪਣੇ ਮੁੱਦਿਆਂ ਨੂੰ ਲੈ ਕੇ, ਹਾਲਾਂਕਿ ਅਗਲੇ ਦਿਨ ਉਹਨਾਂ ਨੂੰ ਮੌਕਾ ਮਿਲਦਾ ਬੋਲਣ ਦਾ, ਤਾਂ ਉਹਨਾਂ ਨੂੰ ਸਲਾਹ ਮੰਗੀ ਜਾਂਦੀ ਆ। ਉਹਨਾਂ ਨੇ ਦੱਸ ਦਿੱਤਾ, ਉਹ ਕਹਿੰਦੇ ਕਿ ਇੱਥੇ ਤਾਂ ਜੀ, ਉਹਨਾਂ ਨੇ ਗੱਲ ਹੀ ਮੁਕਾਤੀ ਦੋ ਤਿੰਨ ਸ਼ਬਦਾਂ 'ਚ, ਕਹਿੰਦੇ ਸਰਕਾਰ ਆਪਾਂ ਥੋੜ੍ਹੀ ਚਲਾ ਰਹੇ ਹਾਂ, ਇੱਥੇ ਤਾਂ ਮਾਫੀਆ ਚਲਾਈ ਜਾਂਦਾ। ਉਹਨਾਂ ਨੇ ਤੇ ਇੱਥੋਂ ਤੱਕ ਪੱਤੇ ਖੋਲ੍ਹ ਦਿੱਤੇ ਤੇ ਉਸ FIR ਦੇ ਮੱਦੇਨਜ਼ਰ ਵੀ ਸਲਾਹ ਦਿੱਤੀ। ਫਿਰ ਪ੍ਰਤਾਪ ਸਿੰਘ ਬਾਜਵਾ ਵੀ ਉੱਠਦੇ ਇਸ ਮਾਮਲੇ ਦੇ ਵਿੱਚ, ਉਹ ਵੀ ਤੰਜ ਜਿਹਾ ਕੱਸ ਜਾਂਦੇ ਆ, ਨਾਲ ਸਲਾਹ ਦੇ ਜਾਂਦੇ ਆ। ਔਰ MLA ਪ੍ਰਗਟ ਸਿੰਘ ਕਾਂਗਰਸ ਦੇ, ਇਸ ਦੇ ਵਿੱਚ ਉਹਨਾਂ ਨੂੰ ਵੀ ਮੌਕਾ ਮਿਲ ਗਿਆ ਸੀ। ਉਹ ਕਹਿੰਦੇ ਕਿ ਤੁਸੀਂ ਇੱਕ ASI ਦੀ ਗੱਲ ਕਰਦੇ ਹੋ ਬੋਹੜ ਸਿੰਘ ਦੀ, ਇਹ ਤਾਂ ASI ਤਾਂ ਇੱਕ ਮਾਮੂਲੀ ਜਿਹੀ ਗੱਲ ਹੈ, ਇਹੋ ਜਿਹੇ ਤੇ ਪਤਾ ਨਹੀਂ ਕਿੰਨੇ ਇੱਥੇ ਤੁਰੇ ਫਿਰਦੇ ਆ ਜਿਹੜੇ ਕਰਪਟ ਨੇ। ਕਿਉਂਕਿ ਉਸ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਨੇ ਦਾਅਵਾ ਕੀਤਾ ਕਿ ਛੋਟੀ ਗੱਲ ਇਸ ਕਰਕੇ ਨਹੀਂ ਹੈ ਕਿਉਂਕਿ ਇੱਕ ਗੈਂਗਸਟਰ ਤੋਂ ਖਾਤੇ ਵਿੱਚ ਪੈਸੇ ਪਵਾਏ ਗਏ। ਹਾਲਾਂਕਿ ਇਸ ਮਾਮਲੇ ਦੇ ਵਿੱਚ ਵੀ ਸੁਖਪਾਲ ਸਿੰਘ ਖਹਿਰਾ ਨੇ ਬਾਹਰ ਆ ਕੇ ਦੱਸਿਆ ਕਿ ਉਹ ਗੈਂਗਸਟਰ ਨਹੀਂ ਹੈ। ਆਪਣੇ ਇੰਟਰਵਿਊ 'ਚ ਵੀ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਉਹ ਤਾਂ ਇੱਕ ਉੱਥੋਂ ਦਾ ਕੋਈ ਕੌਂਸਲਰ ਹੈ ਜਾਂ ਕੋਈ ਸਿਆਸੀ ਪਾਰਟੀ ਨਾਲ ਜੁੜਿਆ ਹੋਇਆ ਨੁਮਾਇੰਦਾ ਹੈ ਕਿਸੇ ਨਾਲ, ਤੇ ਉਹਨਾਂ ਦੇ ਮਾਤਾ ਵੀ ਉੱਥੋਂ ਸਰਗਰਮ ਭੂਮਿਕਾ ਨਿਭਾਉਂਦੇ ਹੈ। ਤਾਂ ਉਹ ਜਿਹੜੇ ਪੈਸਿਆਂ ਦਾ ਲੈਣ ਦੇਣਾ ਕੋਈ ਗੈਂਗਸਟਰ ਨੇ ਨਹੀਂ ਕੀਤਾ, ਜੇਕਰ ਕੀਤਾ ਵੀ ਹੈ, ਜੇ ਹੋਵੇ ਵੀ, ਮੰਨ ਵੀ ਲਿਆ ਜਾਵੇ ਉਹ ਦਾਗੀ ਹੈ, ਤਾਂ ਫਿਰ ਵੀ ASI ਬੋਹੜ ਸਿੰਘ ਦਾ ਇਸ਼ੂ ਹੈ ਜਿਹੜਾ ਉਹ ਇੰਪੋਰਟੈਂਟ ਨਹੀਂ ਹੋਣਾ ਚਾਹੀਦਾ, ਕਿਉਂਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਇੱਕ ਭਰਾ ਦੀ ਕਥਿਤ ਆਡੀਓ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਇਹ ਵੀ ਇਲਜ਼ਾਮ ਲਾਏ ਵਿਰੋਧੀਆਂ ਨੇ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸਿਰਫ ਤੇ ਸਿਰਫ ਆਪਣੇ ਭਰਾ ਨੂੰ ਬਚਾਉਣ ਦੀ ਖਾਤਰ ਕਿ ਉਹਨਾਂ ਦੇ ਉੱਤੇ ਧਮਕੀ ਦੇਣ ਦਾ ਜਾਂ ਕਿਸੇ ਤਰ੍ਹਾਂ ਦਾ ਪਰਚਾ ਦਰਜ ਨਾ ਹੋ ਜਾਵੇ, ਕਿਉਂਕਿ ਇੱਕ DDR ਵੀ ਕੱਟੀ ਗਈ ਸੀ, ਇਸ ਕਰਕੇ ਕਹਿੰਦੇ ਕਿ ਉਹਨਾਂ ਨੇ ਮੁੱਦਾ ਚੁੱਕ ਲਿਆ, ਨਹੀਂ ਤਾਂ ਮਾਮੂਲੀ ਜਿਹੀ ਗੱਲ ਸੀ। ਔਰ ਇਹ ਵੀ ਕਿਹਾ ਗਿਆ ਕਿ ਜਿਹੜਾ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਕਰਾਉਣ ਵਾਲੇ DSP, SP rank ਦੇ ਅਧਿਕਾਰੀ ਜਿਨ੍ਹਾਂ ਨੇ ਫੋਨ ਤੱਕ ਮੁਹੱਈਆ ਕਰਾਏ, ਇਹ ਵੀ ਵਿਧਾਨ ਸਭਾ 'ਚ ਵਿਰੋਧੀਆਂ ਨੇ ਸਵਾਲ ਕੀਤਾ ਕਿ ਉਹਨਾਂ ਬਾਰੇ ਕਦੋਂ ਪਤਾ ਕਰੋਗੇ। ਹਾਲਾਂਕਿ ਹਰਪਾਲ ਸਿੰਘ ਚੀਮਾ ਨੇ ਬੜੀ ਬੇਤੁਕੀ ਜਿਹੀ ਦਲੀਲ ਦਿੱਤੀ ਕਿ ਮਾਮਲਾ ਸਬ ਜੁਡਿਸ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਬੇਸ਼ੱਕ ਤਲਬ ਕੀਤਾ ਜਾ ਰਿਹਾ ਹੋਵੇ DGP ਨੂੰ, ਪਰ ਹਾਈ ਕੋਰਟ ਨੇ ਇਹ ਤਾਂ ਨਹੀਂ ਕਿਹਾ ਕਿ ਜਿਹੜੇ ਜਿਹੜੇ ਥਾਂ ਤੇ ਕ੍ਰਾਈਮ ਹੋਇਆ ਜਾਂ ਜਿੱਥੇ ਗੈਰ ਕਾਨੂੰਨੀ ਕੰਮ ਹੋਏ ਨੇ ਉੱਥੇ ਕਾਰਵਾਈ ਨਹੀਂ ਕਰਨੀ ਸਰਕਾਰ ਨੇ। ਉੱਥੇ ਕਹਿ ਦਿੱਤਾ ਗਿਆ ਸੀ ਕਿ ਉਹ ਤੇ ਮਾਮਲਾ ਸਬ ਜੁਡਿਸ।
ਮਾਮਲੇ ਤਾਂ ਸਾਰੇ ਸਬ ਜੁਡਿਸ ਹੁੰਦੇ ਨੇ। ਬੇਅਦਬੀ ਵਾਲਾ ਜਿਹੜਾ ਮਸਲਾ ਹੋਇਆ ਜਾਂ ਗੋਲੀकांਡ ਕੋਟਕਪੂਰਾ ਦੀ ਗੱਲ ਕਰੀਏ, ਸਾਰਾ ਸਬ ਜੁਡਿਸ ਸੀ, ਪਰ ਇਹਨਾਂ ਨੇ ਰੱਜ ਕੇ ਰਾਜਨੀਤੀ ਕੀਤੀ। ਉਹਨਾਂ ਨੇ ਇਹਨਾਂ ਨੂੰ ਦਿਸਦਾ ਸੀ ਵੀ ਇਹ ਸਬ ਜੁਡਿਸ ਮਸਲਾ ਹੈਗਾ, ਅਸੀਂ ਨਾ ਬੋਲੀਏ ਇਹਦੇ ਉੱਤੇ।
ਇਹ ਤੇ ਹੁਣ aam aadmi party ਦੇ ਕਈ ਮੰਤਰੀ ਮੰਨ ਚੁੱਕੇ ਆ, ਵਿਧਾਇਕ ਵੀ ਮੰਨ ਚੁੱਕੇ ਆ ਕਿ ਜਦੋਂ ਤਾਂ ਅਸੀਂ ਵਿਰੋਧੀ ਧਿਰ ਵਿੱਚ ਸੀ ਉਦੋਂ ਸਾਡੇ ਲਈ ਬੜਾ ਸੌਖਾ ਸੀ ਸਭ ਕੁਝ ਕਰਨਾ, ਜਦੋਂ ਆਏ ਆ ਸੱਤਾ 'ਚ ਪਤਾ ਉਦੋਂ ਲੱਗਦਾ ਕਿ ਇੱਥੇ ਬੈਠ ਕੇ ਕੀ ਹੈ। ਕਹਿੰਦੇ ਦੋਵਾਂ ਕੁਰਸੀਆਂ 'ਚ ਫਰਕ ਬਹੁਤ ਹੈ। ਇਹ ਉਦੋਂ ਦੀਆਂ ਗੱਲਾਂ ਸੀ। ਹੁਣ ਜਿੱਥੋਂ ਤੱਕ ਰਹੀ ਗੱਲ ਉਸ ਆਪਾਂ ਮੁੱਦੇ ਤੇ ਆਈਏ ਕਿ ਚਲੋ ਜਿਹੜਾ ਵੀ ਸੀ ਉਹਨਾਂ ਨੇ ASI ਬੋਹੜ ਸਿੰਘ ਦੇ ਹਵਾਲੇ ਨਾਲ ਉੱਥੇ ਆਵਾਜ਼ ਰੱਖਤੀ।
ਕਹਿੰਦੇ ਡੀਜੀਪੀ ਨੂੰ ਤਲਬ ਕਰ ਰਿਹਾ, ਰਿਪੋਰਟ 24 ਘੰਟਿਆਂ 'ਚ ਇੱਥੇ ਪੇਸ਼ ਕਰੋ ਜੀ। ਅਗਲੇ ਦਿਨ ਸਾਰੇ ਉਡੀਕਦੇ ਰਹੇ ਕਿ ਹੁਣ ਡੀਜੀਪੀ ਆਉਣਗੇ, ਇੱਥੇ ਰਿਪੋਰਟ ਦੇਣਗੇ, ਪਰ ਡੀਜੀਪੀ ਸਾਰਾ ਦਿਨ ਨਾ ਪੱਤਰਕਾਰਾਂ ਨੂੰ ਦਿਖੇ ਤੇ ਨਾ ਹੀ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਦਿਖੇ, ਨਾ ਕਿਸੇ ਹੋਰ ਨੂੰ ਦਿਖੇ, ਕਿਉਂਕਿ ਬਾਅਦ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਹਿ ਦਿੱਤਾ ਕਿ ਹੁਣ ਇਹ ਮਸਲਾ ਇੱਥੋਂ ਤੱਕ ਸੀਮਤ ਨਹੀਂ ਰਹਿਣਾ ਚਾਹੀਦਾ, ਸੂਬੇ ਭਰ ਦੇ ਵਿੱਚ ਹੀ ਕਹਿੰਦੇ ਰਿਪੋਰਟਾਂ ਮਿਲੀਆਂ ਕਿ ਇਹੋ ਜਿਹਾ ਹੀ ਹਾਲ ਹੈ। ਇਸ ਕਰਕੇ ਉਹਨਾਂ ਨੇ ਸਿੱਧਾ ਹੀ ਗ੍ਰਹਿ ਮਹਿਕਮੇ ਤੋਂ ਆ ਜਿਹੜੀ ਉਹ ਰਿਪੋਰਟ ਮੰਗ ਲਈ। ਹੁਣ ਗ੍ਰਹਿ ਮਹਿਕਮੇ ਦੇ ਜਿਹੜੇ ਸਕੱਤਰ ਨੇ ਉਹ ਗੁਰਕੀਰਤ ਕਿਰਪਾਲ ਸਿੰਘ ਨੇ, ਉਹਨਾਂ ਤੋਂ ਰਿਪੋਰਟ ਮੰਗ ਲਈ ਗਈ ਹੈ। ਤੇ ਤਾਜ਼ੀ ਗੱਲ ਜਿਹੜੀ ਇਹ ਹੈ ਕਿ 10 ਦਿਨਾਂ ਦਾ ਸਮਾਂ ਮੰਗਿਆ ਗਿਆ ਗ੍ਰਹਿ ਮਹਿਕਮੇ ਦੇ ਵੱਲੋਂ ਕਿ ਸਪੀਕਰ ਸਾਹਿਬ ਤੁਹਾਡੇ ਕੋਲ ਰਿਪੋਰਟ ਅਸੀਂ ਸਾਰੀ ਨਸ਼ਰ ਕਰ ਦਿਆਂਗੇ, ਵੇਰਵੇ ਸਾਨੂੰ ਇਕੱਠੇ ਕਰਨ ਲਈ ਟਾਈਮ ਲੱਗਣਾ ਹੈ, ਕਿਉਂਕਿ ਕਾਲੀਆਂ ਭੇਡਾਂ ਪੁਲਿਸ ਦੀਆਂ, ਦਾਗੀ ਅਫਸਰ ਜਿਨ੍ਹਾਂ ਤੇ ਕਿਸੇ ਤਰ੍ਹਾਂ ਦੇ ਪੁਲਿਸ ਨੇ ਕਾਰਵਾਈ ਕੀਤੀ ਹੋਵੇ, ਵਿਜੀਲੈਂਸ ਨੇ ਕਾਰਵਾਈ ਕੀਤੀ ਹੋਵੇ, ਤਾਂ ਉਹਨਾਂ ਸਾਰਿਆਂ ਦੇ ਵੇਰਵੇ ਅਸੀਂ ਤੁਹਾਡੀ ਟੇਬਲ ਦੇ ਉੱਤੇ ਰੱਖ ਦਿਆਂਗੇ। 10 ਦਿਨ ਦਾ ਸਮਾਂ ਮੰਗਿਆ ਗਿਆ। ਪਹਿਲਾਂ ਤਾਂ ਡੀਜੀਪੀ ਤੱਕ ਸੀਮਤ ਸੀ ਕਿ ਉਹਨਾਂ ਤੋਂ ਰਿਪੋਰਟ ਮੰਗਾਂਗੇ ਉਸ ਵਿਸ਼ੇ ਦੇ ਵਿੱਚ ਕਿ ਕੀ ਕੀਤਾ ਗਿਆ। ਹਾਲਾਂਕਿ ਚਾਹੁੰਦੇ ਤਾਂ ਐਸਐਸਪੀ ਤੋਂ ਵੀ ਪੁੱਛਿਆ ਜਾ ਸਕਦਾ ਸੀ ਫਰੀਦਕੋਟ ਦੇ, ਪਰ ਉਹਨਾਂ ਨੇ ਡੀਜੀਪੀ ਨੂੰ ਕਿਹਾ ਸੀ। ਫਿਰ ਅਗਲੇ ਦਿਨ ਜਿਹੜੀ ਹੈ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਜਦੋਂ ਇਹ ਕਿਹਾ ਕਿ ਗ੍ਰਹਿ ਮਹਿਕਮੇ ਤੋਂ ਹੀ ਅਸੀਂ ਫੈਸਲਾ ਕੀਤਾ ਕਿ ਕਿਉਂ ਨਾ ਰਿਪੋਰਟ ਮੰਗ ਲਈਏ ਤੇ ਉਸ ਰਿਪੋਰਟ ਦੇ ਆਧਾਰ ਤੇ ਫਿਰ ਅਸੀਂ ਹੋਰ ਸੁਥਰਾ ਪ੍ਰਬੰਧ ਦੇਣ ਦੀ ਕੋਸ਼ਿਸ਼ ਕਰਾਂਗੇ। ਇਸ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਉਸੇ ਦਿਨ ਟਿੱਪਣੀ ਕੀਤੀ ਕਿ ਸਪੀਕਰ ਸਾਹਿਬ ਪਹਿਲਾਂ ਤਾਂ ਤੁਸੀਂ ਜਿਹੜੀ ਹੈ ਪੂਰੇ ਪੂਰੇ ਸਦਨ ਦੀ ਹੈ ਜਿਹੜੀ ਸਾਰੇ ਜਿਹੜੇ ਮੈਂਬਰ ਸਾਹਿਬਾਨ ਦੀ ਸਹਿਮਤੀ ਲਈ ਸੀ ਕਿ ਅਸੀਂ ਕਿਵੇਂ ਕਰੀਏ ਜੀ, ਇਸ ਮਸਲੇ ਦੇ ਉੱਤੇ ਸਲਾਹ ਦਿੱਤੀ ਜਾਵੇ। ਪਹਿਲਾਂ ਤੁਸੀਂ ਸਹਿਮਤੀ ਲੈਂਦੇ ਹੋ ਤੇ ਹੁਣ ਬਿਨਾਂ ਕਿਸੇ ਦੀ ਸਲਾਹ ਲਿਆਂ, ਸਹਿਮਤੀ ਲਿਆਂ, ਆਪਣੀ ਮਰਜ਼ੀ ਨਾਲ ਹੀ ਤੁਸੀਂ ਗ੍ਰਹਿ ਮਹਿਕਮੇ ਵੱਲ ਹੋ ਤੁਰੇ ਹੋ। ਡੀਜੀਪੀ ਵਾਲੀ ਰਿਪੋਰਟ ਕੀ ਕਹਿੰਦੀ ਹੈ, ਉਹ ਕਿਉਂ ਨਹੀਂ ਮੰਗੀ ਗਈ? ਫਿਰ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਸਾਡੀ ਮਨਸ਼ਾ ਇਹ ਨਹੀਂ ਹੈ ਕਿ ਕਿਸੇ ਨੂੰ ਸਪੈਸੀਫਿਕ ਟਾਰਗੇਟ ਕਰਨਾ ਹੈ, ਹੋਰ ਵੀ ਬਹੁਤ ਸਾਰੀਆਂ ਕਾਲੀਆਂ ਭੇਡਾਂ ਨੇ ਪੰਜਾਬ ਦੇ ਵਿੱਚ, ਇਸ ਕਰਕੇ ਗ੍ਰਹਿ ਮਹਿਕਮੇ ਤੋਂ ਸਿੱਧਾ ਰਿਪੋਰਟ ਮੰਗ ਲਈ ਗਈ ਹੈ। ਹੁਣ ਗ੍ਰਹਿ ਮਹਿਕਮਾ ਕਿਹਦੇ ਕੋਲ ਹੈ? ਮੁੱਖ ਮੰਤਰੀ bhagwant mann.
ਉੱਥੇ ਡੀਜੀਪੀ ਸਾਹਿਬ ਨੂੰ ਜਦੋਂ ਇਹਨਾਂ ਨੇ ਤਲਬ ਕੀਤਾ ਸੀ, ਉਦੋਂ ਇਹਨਾਂ ਨੂੰ ਸੋਚਣਾ ਚਾਹੀਦਾ ਸੀ ਕਿ ਮੈਨੂੰ ਤਲਬ ਨਾ ਕਰਾਂ ਤੇ ਮੈਂ ਉਹਨਾਂ ਨੂੰ ਗ੍ਰਹਿ ਵਿਭਾਗ ਨੂੰ ਤਲਬ ਕਰ ਲਿਆ ਜਾਂ ਉਹਨਾਂ ਤੋਂ ਰਿਪੋਰਟ ਲੈ ਲਿਆ। ਫਿਰ ਜਦੋਂ ਇਹਨਾਂ ਨੂੰ ਇਹ ਗੱਲ, ਪ੍ਰਤਾਪ ਸਿੰਘ ਬਾਜਵਾ ਨੂੰ ਜਦੋਂ ਇਹ ਜਵਾਬ ਦੇ ਰਹੇ ਸੀਗੇ ਵੀ ਅਸੀਂ ਇੱਕ ਬੰਦੇ ਨੂੰ ਟਾਰਗੇਟ ਨਹੀਂ ਕਰ ਰਹੇ ਹੈਗੇ, ਫਿਰ ਜਾਂ ਤਾਂ ਉਦੋਂ ਨਾਲ ਗੱਲ ਕਰਦੇ ਹੈਗੇ।
ਬਿਲਕੁਲ, ਉਦੋਂ ਉਹਨਾਂ ਨੇ ਜਦੋਂ ਇਹ ਏਐਸਆਈ ਬੋਹੜ ਸਿੰਘ ਦਾ ਮਸਲਾ ਚੁੱਕਿਆ ਸੀ, ਉਦੋਂ ਵੀ ਇਹੀ ਗੱਲ ਹੋਈ ਸੀ ਕਿ ਇਕੱਲਾ ਏਐਸਆਈ ਕਿਉਂ, ਹੋਰ ਵੀ ਬਹੁਤ ਨੇ। ਇਸੇ ਕਰਕੇ ਫਿਰ ਸਪੀਕਰ ਸਾਹਿਬ ਨੂੰ ਵੀ ਲੱਗਿਆ ਹੋਣਾ ਕਿ ਕਿਉਂ ਨਾ ਆਪਾਂ ਗ੍ਰਹਿ ਮਹਿਕਮੇ ਵੱਲੋਂ ਚੱਲੀਏ। ਤੇ ਹੁਣ ਰਿਪੋਰਟ ਮੰਗੀ ਗਈ ਹੈ ਜਿਹੜੀ 10 ਦਿਨ ਦਾ ਸਮਾਂ ਦਿੱਤਾ ਗਿਆ ਕਿ 10 ਦਿਨਾਂ ਦੇ ਅੰਦਰ ਅੰਦਰ ਰਿਪੋਰਟ ਆ ਜਿਹੜੀ ਤੁਹਾਨੂੰ ਸੌਂਪ ਦਿਆਂਗੇ। ਉਸ ਦੇ ਵਿੱਚ ਪਤਾ ਲੱਗੇਗਾ ਕਿ ਪੰਜਾਬ ਪੁਲਿਸ ਦੇ ਵਿੱਚ ਕਿੰਨੀਆਂ ਕੁ ਕਾਲੀਆਂ ਭੇਡਾਂ ਤੇ ਕਿੰਨੇ ਦਾਗੀ ਅਫਸਰ ਹੈ, ਜਿਨ੍ਹਾਂ ਦੀ ਰਿਪੋਰਟ ਆ ਜਿਹੜੀ ਉਹ ਗ੍ਰਹਿ ਮਹਿਕਮਾ ਸਪੀਕਰ ਸਾਹਿਬ ਦੇ ਟੇਬਲ ਤੇ ਪਹੁੰਚਾਉਂਦਾ ਹੈ। ਫਿਰ ਅਗਲਾ ਸਵਾਲ ਇਹ ਹੈ ਕਿ ਜਿਹੜੇ ਅਫਸਰਾਂ ਨੂੰ ਫਿਰ ਉਹ ਰਿਪੋਰਟ ਦੇ ਵਿੱਚ ਨਾਮ ਆ ਗਿਆ, ਫਿਰ ਉਹਨਾਂ ਦਾ ਕੀਤਾ ਕੀ ਜਾਣਾ ਹੈ? ਹੋ ਸਕਦਾ ਉਹ ਅੱਜ ਦੀ ਘੜੀ ਦੇ ਵਿੱਚ ਕਿਸੇ ਜ਼ਿਲ੍ਹੇ ਦੇ ਐਸਐਸਪੀ ਹੋਣ, ਹੋ ਸਕਦਾ ਕਿਸੇ ਡਿਵੀਜ਼ਨ ਦੇ ਵਿੱਚ ਉਹ ਡੀਐਸਪੀ ਵੀ ਹੋਣ, ਇਹ ਵੀ ਹੋ ਸਕਦਾ ਕਿ ਉਹ ਕਿਤੇ ਨਾ ਕਿਤੇ ਕਿਸੇ ਅਹਿਮ ਹੋਰ ਅਹੁਦੇ ਦੇ ਉੱਤੇ ਤੈਨਾਤ ਹੋਣ।
ਕੁਝ ਵੀ ਹੋ ਸਕਦਾ ਸੰਭਵ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਪੁਲਿਸ ਦੀਆਂ ਗੈਂਗਸਟਰਾਂ ਨਾਲ, ਨਸ਼ਾ ਤਸਕਰਾਂ ਦੇ ਨਾਲ ਮਿਲੀ ਭੁਗਤਾਂ ਸਾਹਮਣੇ ਆਈਆਂ ਨੇ, ਹਾਈ ਕੋਰਟ ਨੇ ਸਮੇਂ-ਸਮੇਂ ਦੇ ਉੱਤੇ ਝਾੜ ਝੰਬ ਕੀਤੀ ਹੈ। ਇੱਥੋਂ ਤੱਕ ਕਿ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਰੋਪੜ ਦੇ ਵਿੱਚ ਸ਼ਰੇਆਮ ਧੱਜੀਆਂ ਉਡਾਉਂਦੇ ਰਹੇ। ਪਰਚੇ ਜਦੋਂ ਦਰਜ ਕਰਨੇ ਹੁੰਦੇ ਸੀ ਤੇ ਐਸਐਸਪੀ ਉੱਥੇ ਪਹੁੰਚ ਜਾਂਦੇ ਸੀ ਜਦੋਂ ਹਾਈ ਕੋਰਟ, ਤੇ ਉਦੋਂ ਉਹਨਾਂ ਨੂੰ ਥਾਂ ਨਹੀਂ ਸੀ ਲੱਭਦੀ, ਜਵਾਬ ਨਹੀਂ ਸੀ ਲੱਭਦਾ ਜਿਹੜੇ ਐਸਐਸਪੀ ਤਤਕਾਲੀ ਸੀ ਉੱਥੇ ਰੋਪੜ ਦੇ ਵਿੱਚ। ਕਈ ਮਾਮਲਿਆਂ ਦੇ ਵਿੱਚ ਅਦਾਲਤਾਂ ਤੋਂ ਵੀ ਤੇ ਹੋਰ ਕਈ ਥਾਵਾਂ ਤੋਂ ਝਾੜ ਝੰਬ ਜਾਂ ਨਮੋਸ਼ੀ ਦਾ ਸਾਹਮਣਾ ਕਰਵਾ ਚੁੱਕੇ ਹੈ ਆਈਪੀਐਸ ਅਧਿਕਾਰੀ ਵੀ ਪੰਜਾਬ ਦੇ। ਪਰ ਇਸ ਵਿੱਚ ਦੇਖਣਾ ਇਹ ਹੋਵੇਗਾ ਕਿ ਜੇਕਰ ਗ੍ਰਹਿ ਮਹਿਕਮੇ ਦੀ ਰਿਪੋਰਟ ਦੇ ਵਿੱਚ ਉਹਨਾਂ ਦਾਗੀਆਂ ਦੀਆਂ, ਕਾਲੀਆਂ ਭੇਡਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ, ਸਪੀਕਰ ਕੋਲ ਰਿਪੋਰਟ ਆਉਂਦੀ ਹੈ, ਕਿ ਉਹਨਾਂ ਦੇ ਨਾਮ ਨਸ਼ਰ ਕੀਤੇ ਜਾਣਗੇ? ਦੱਸਿਆ ਜਾਏਗਾ ਪੰਜਾਬ ਦੇ ਲੋਕਾਂ ਨੂੰ ਕਿ ਆਹ ਆ ਜਿਹੜੇ ਲੋਕ ਸੀ ਅਸੀਂ ਪਹਿਲਾਂ ਲਾ ਬੈਠੇ ਅਫਸਰ ਗਲਤੀ ਨਾਲ, ਇਹਨਾਂ ਨੇ ਤਾਂ ਬੜਾ ਪਾਇਆ ਸਿਸਟਮ ਦੇ ਵਿੱਚ ਗੰਦ, ਜਾਂ ਇਹਨਾਂ ਸਿਸਟਮ ਨੂੰ ਜਿਹੜੇ ਦਾਗ ਲਾਏ ਆ, ਇਸ ਕਰਕੇ ਇਹਨਾਂ ਨੂੰ ਹੁਣ ਸਾਨੂੰ ਇਹ ਨਹੀਂ ਚਾਹੀਦੇ, ਉਹਨਾਂ ਨੂੰ ਲਾਵਾਂਗੇ ਅਸੀਂ ਖੁੱਡੇ ਲਾਈਨ। ਜਿਹੜੇ ਬੜੇ ਸਾਫ਼ ਸੁਥਰੇ ਆ, ਇਮਾਨਦਾਰੀ ਨਾਲ ਕੰਮ ਕਰਨ ਵਾਲੇ ਅਫਸਰ ਹੈ, ਉਹਨਾਂ ਦੀ ਸਾਡੇ ਕੋਲ ਘਾਟ ਕੋਈ ਨਹੀਂ, ਅਸੀਂ ਉਹਨਾਂ ਨੂੰ ਤਾਇਨਾਤ ਕਰਾਂਗੇ। ਫਿਰ ਇਹ ਗੱਲ ਕੀ ਹੋਵੇਗੀ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ। ਪਰ ਗ੍ਰਹਿ ਮਹਿਕਮੇ ਤੋਂ ਮੰਗੀ ਗਈ ਰਿਪੋਰਟ ਆ ਜਿਹੜੀ, ਉਹ 10 ਦਿਨ ਦਾ ਸਮਾਂ ਦਿੱਤਾ ਗਿਆ, ਮੰਗਿਆ ਗਿਆ ਸਪੀਕਰ ਸਾਹਿਬ ਤੋਂ ਕਿ ਸਪੀਕਰ ਸਾਹਿਬ, ਤੁਹਾਡੇ ਕੋਲ 10 ਦਿਨਾਂ ਦੇ ਅੰਦਰ ਅੰਦਰ ਤੁਹਾਡੇ ਕੋਲ ਸਾਰੀ ਰਿਪੋਰਟ ਰੱਖ ਦਿਆਂਗੇ, ਕਿਹੜਾ ਦਾਗੀ ਹੈ, ਕਿਹੜੀ ਕਾਲੀ ਭੇਡ ਹੈ ਤੇ ਕਿਹੜਾ ਬੜਾ ਸਾਫ਼ ਸੁਥਰਾ ਤੇ ਇਮਾਨਦਾਰ ਹੈ। ਇਹ ਸਾਰੀਆਂ ਗੱਲਾਂ ਹੁਣ ਹੋਣੀਆਂ। ਹੁਣ ਦੇਖਣ ਵਾਲੀ ਗੱਲ ਹੈ ਕਿ ਏਐਸਆਈ ਬੋਹੜ ਸਿੰਘ ਦਾ, ਕਿਉਂਕਿ ਉਹਨੂੰ ਸਸਪੈਂਡ ਅਗਲੇ ਦਿਨ ਕਰ ਦਿੱਤਾ ਗਿਆ ਸੀ, ਰਿਪੋਰਟਾਂ ਮਿਲੀਆਂ ਸੀ, ਔਰ ਸਪੀਕਰ ਨੇ ਤੇ ਇਹ ਵੀ ਕਿਹਾ ਕਿ ਜੇ ਮੁੱਦਾ ਨਾ ਚੱਕਦੇ ਤਾਂ ਉਹਨੇ ਸਸਪੈਂਡ ਨਹੀਂ ਸੀ ਹੋਣਾ। ਇਸ ਦੇ ਉੱਤੇ ਵੀ ਵਿਰੋਧੀਆਂ ਨੇ ਕਿਹਾ ਕਿ ਕੀ ਸਿਰਫ ਸਸਪੈਂਡ ਕਰਾਉਣ ਤੱਕ ਤੁਹਾਡਾ ਮਕਸਦ ਸੀ? ਬਹੁਤ ਸਾਰੀਆਂ ਗੱਲਾਂ ਨੇ। ਹੁਣ ਦੇਖਦੇ ਹਾਂ ਕਿ ਜਿਹੜੀ ਇਹ 10 ਦਿਨਾਂ ਦੀ ਰਿਪੋਰਟ ਹੈ, ਇਹ ਰਿਪੋਰਟ ਜਦੋਂ ਆਈ ਟੇਬਲ ਦੇ ਉੱਤੇ ਸਪੀਕਰ ਸਾਹਿਬ ਦੇ, ਉਹ ਨਸ਼ਰ ਹੁੰਦੀ ਹੈ ਕਿ ਨਹੀਂ, ਜਨਤਕ ਹੁੰਦੀ ਹੈ ਕਿ ਨਹੀਂ। ਜੇਕਰ ਹੁੰਦੀ ਹੈ ਤੇ ਫਿਰ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਦੱਸਣਾ ਚਾਹੀਦਾ, ਪੰਜਾਬ ਸਰਕਾਰ ਨੂੰ ਜਾਂ ਸਪੀਕਰ ਸਾਹਿਬ ਨੂੰ, ਕਿ ਆਹ ਦੇਖੋ ਜੀ, ਪੰਜਾਬ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਸੀ ਜਿਨ੍ਹਾਂ ਨੂੰ ਅਸੀਂ ਅੱਡ ਕਰ ਦਿੱਤਾ, ਕਿਉਂਕਿ ਇੱਕ ਕੋਸ਼ਿਸ਼ ਪਹਿਲਾਂ ਵੀ ਹੋਈ ਹੈ ਜਦੋਂ 10,000 ਤੋਂ ਵੱਧ, ਬਾਅਦ ਵਿੱਚ ਵੀ ਗਿਣਤੀ ਵੱਧ ਗਈ ਹੋਏਗੀ, ਅਸੀਂ ਜਦੋਂ ਤੱਕ ਰਿਪੋਰਟ ਕੀਤਾ 10,000 ਤੋਂ ਵੱਧ ਮੁਲਾਜ਼ਮ ਸੀ, ਹੇਠਲੀ ਨਫਰੀ ਜਿਹੜੀ ਬਦਲ ਦਿੱਤੀ ਗਈ, ਕਈ ਕਈ ਸਮੇਂ ਤੋਂ ਤੈਨਾਤ ਸੀ ਇੱਕ ਇੱਕ ਥਾਵਾਂ ਦੇ ਉੱਤੇ ਜਾਂ ਇੱਕ ਇੱਕ ਜ਼ਿਲ੍ਹੇ ਦੇ ਅੰਦਰ। ਉਹ ਰੇਂਜ ਦੇ ਹਿਸਾਬ ਨਾਲ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਵੀ ਭੇਜੇ ਗਏ ਪੁਲਿਸ ਮੁਲਾਜ਼ਮ, ਸਿਪਾਹੀ ਤੋਂ ਲੈ ਕੇ ਇੰਸਪੈਕਟਰ ਰੈਂਕ ਤੱਕ ਦੇ ਅਧਿਕਾਰੀ। ਪਰ ਉਸ ਮਾਮਲੇ ਦੇ ਵਿੱਚ ਵੀ ਮੁੱਖ ਮੰਤਰੀ ਵੱਲੋਂ ਇਸ਼ਤਿਹਾਰਬਾਜ਼ੀ ਵੀ ਦਿੱਤੀ ਗਈ, ਇਹ ਵੀ ਪ੍ਰਚਾਰ ਕੀਤਾ ਗਿਆ, ਸਟੇਜਾਂ ਤੋਂ ਵੀ ਕਿਹਾ ਗਿਆ ਕਿ ਅਸੀਂ ਪੁਲਿਸ ਦੀਆਂ ਕਾਲੀਆਂ ਭੇਡਾਂ ਦਾ, ਨਸ਼ਾ ਤਸਕਰਾਂ ਦਾ ਗੱਠਜੋੜ ਜਿਹੜਾ ਬਣਿਆ ਹੋਇਆ ਉਹ ਤੋੜਨਾ। ਪਰ ਡੀਜੀਪੀ ਗੌਰਵ ਯਾਦਵ ਨੇ ਟ੍ਰਿਬਿਊਨ ਸਮੂਹ ਨੂੰ ਇੱਕ ਇੰਟਰਵਿਊ ਦਿੱਤਾ ਸੀ, ਜਿਸ ਦੇ ਵਿੱਚ ਉਹ ਬੜੇ ਤਲਖੀ ਦੇ ਵਿੱਚ ਨਜ਼ਰ ਆ ਰਹੇ ਸੀ। ਕਹਿੰਦੇ ਰੂਟੀਨ ਦੀ ਕਾਰਵਾਈ ਹੈ, ਸਾਡੀ ਪੁਲਿਸ ਦਾ ਮਨੋਬਲ ਡਿੱਗਦਾ ਹੈ ਇਸ ਤਰੀਕੇ ਨਾਲ, ਅਸੀਂ ਕੋਈ ਇਸ ਕਰਕੇ ਨਹੀਂ ਕਾਰਵਾਈ ਕੀਤੀ। ਕਹਿੰਦੇ ਜਿੰਨੇ ਅਫਸਰ ਅਸੀਂ ਬਦਲੇ ਹੈ ਜਾਂ ਜਿੰਨੇ ਮੁਲਾਜ਼ਮ ਬਦਲੇ, ਉਹਨਾਂ ਦਾ ਕਿਸੇ ਨਾਲ ਕੋਈ ਸੰਬੰਧ ਹੀ ਨਹੀਂ ਹੈ ਨਸ਼ਾ ਤਸਕਰਾਂ ਦੇ ਨਾਲ, ਜਿਨ੍ਹਾਂ ਦਾ ਹੈਗਾ ਅਸੀਂ ਪਹਿਲਾਂ ਹੀ ਕਾਰਵਾਈ ਕਰ ਚੁੱਕੇ ਹਾਂ। ਇਹ ਗੱਲ ਵੀ ਉਹਨਾਂ ਨੇ ਦਲੀਲ ਦਿੱਤੀ ਸੀ। ਹਾਲਾਂਕਿ ਇੱਕ ਕਾਰਵਾਈ ਉਦੋਂ ਹੋਈ ਸੀ, ਇੱਕ ਹੁਣ ਹੋ ਚੱਲੀ ਹੈ। ਇਹਦੇ ਵਿੱਚ ਦੇਖਣਾ ਹੋਵੇਗਾ ਕਿ ਕੀ ਕਾਲੀਆਂ ਭੇਡਾਂ ਅਜੇ ਵੀ ਮੌਜੂਦ ਨੇ ਪੰਜਾਬ ਪੁਲਿਸ ਦੇ ਅੰਦਰ, ਜਾਂ ਡੀਜੀਪੀ ਗੌਰਵ ਯਾਦਵ ਦੇ ਮੁਤਾਬਕ ਜਿਵੇਂ ਉਹਨਾਂ ਨੇ ਪਹਿਲਾਂ ਕਿਹਾ ਸੀ ਕਿ ਸਾਡੀ ਪੁਲਿਸ ਦਾ ਮਨੋਬਲ ਡਿੱਗਦਾ ਹੈ ਇਸ ਢੰਗ ਦੇ ਨਾਲ, ਇੱਕ ਵਾਢਿਓਂ ਕਾਰਵਾਈ ਕਰਨ ਦੇ ਨਾਲ, ਇਹ ਜਿਹੜੀ ਕਾਰਵਾਈ ਅਸੀਂ ਕੀਤੀ ਹੈ ਰੂਟੀਨ ਵਜੋਂ ਕੀਤੀ ਹੈ।
ਪਰ ਪੰਜਾਬ ਦੇ ਜਿਹੜੇ ਹੋਰ ਵੀ ਐਸਐਸਪੀ ਨੇ, ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਜਦੋਂ ਜਾਂਦੇ ਨੇ, ਆਪਣੇ ਨਾਲ ਆਪਣੇ ਚਹੇਤੇ 40-50 ਜਿਹੜੇ ਪੁਲਿਸ ਅਫਸਰ ਹੁੰਦੇ ਨੇ ਜਾਂ ਹੇਠਲੇ ਮੁਲਾਜ਼ਮ, ਉਹਨਾਂ ਨੂੰ ਨਾਲ ਲੈ ਕੇ ਚੱਲਦੇ ਨੇ। ਇਹ ਦੂਜੇ ਜ਼ਿਲ੍ਹੇ ਵਾਲੇ ਤੋਂ ਉਹਨਾਂ ਨੂੰ ਭਰੋਸਾ ਨਹੀਂ ਹੁੰਦਾ ਜਾਂ ਉਹਨਾਂ ਦੇ ਵਿੱਚ ਇਹੋ ਜਿਹਾ ਕਿਹੜਾ ਵਿਸ਼ਵਾਸ ਉਹਨਾਂ ਨੂੰ ਵੀ ਜਿਹੜੇ 40-50 ਜਿਹੜੇ ਪੁਲਿਸ ਅਫਸਰ ਮੇਰੇ ਨਾਲ ਨਹੀਂ ਰਹਿਣਗੇ, ਮੈਂ ਤਾਂ ਚੱਲ ਹੀ ਨਹੀਂ ਸਕਦਾ ਇਸ ਹਲਕੇ ਦੇ ਵਿੱਚ?
ਸਭ ਨੂੰ ਇੱਕ ਕੇਸ ਯਾਦ ਹੋਏਗਾ, AIG ਜਿਹੜੇ ਸਸਪੈਂਡ ਕਰ ਦਿੱਤੇ ਗਏ ਸੀ ਰਾਜਜੀਤ ਸਿੰਘ, ਇੱਕ ਇੰਸਪੈਕਟਰ ਪਹਿਲਾਂ ਇੰਦਰਜੀਤ ਸਿੰਘ। ਇਸ ਤਰ੍ਹਾਂ ਦੇ ਕਈ ਉਦਾਹਰਨਾਂ ਹੋਰ ਵੀ ਮਿਲ ਸਕਦੀਆਂ, ਪਰ ਉਹਦੀ ਅਸੀਂ ਜ਼ਿਕਰ ਤਾਂ ਕੀਤਾ ਕਿਉਂਕਿ ਕਈ ਸਮਾਂ ਪੁਲਿਸ ਦੇ ਹੱਥ ਹੀ ਨਹੀਂ ਆਏ, ਪਤਾ ਹੀ ਨਹੀਂ ਲੱਗਿਆ ਪੁਲਿਸ ਨੂੰ ਰਹਿ ਕਿੱਥੇ ਰਹੇ ਆ। ਉਹਨਾਂ ਦੀਆਂ ਜਾਇਦਾਦਾਂ ਦੀ ਪਤਾ ਨਹੀਂ ਕੀ ਕੀ ਉੱਥੇ ਉਹਨਾਂ ਦੀ ਜਾਂਚ ਪੜਤਾਲ ਕੀਤੀ ਗਈ ਕਿ ਨਿਊ ਚੰਡੀਗੜ੍ਹ 'ਚ ਕਿਹੜੇ ਅਫਸਰ ਦੀ ਕਿੰਨੀ ਜਾਇਦਾਦ ਆ, ਮੋਹਾਲੀ 'ਚ ਕਿੰਨੀ ਬਣਾਈ ਹੋਈ ਹੈ ਚੱਲ ਤੇ ਅਚਲ ਸੰਪਤੀ। ਹਾਲਾਂਕਿ ਸੰਬੰਧਿਤ ਅਫਸਰ ਦੇ ਵੱਲੋਂ ਅਦਾਲਤ ਵਿੱਚ ਦਰਵਾਜ਼ੇ ਖੜਕਾ ਖੜਕਾ ਕੇ ਬੇਲ ਵੀ ਜਿਹੜੀ ਆ ਉਹ ਲੈ ਲਈ ਜਾਂਦੀ ਹੈ, ਪਰ ਅਰੈਸਟ ਨਹੀਂ ਹੁੰਦੀ। ਇਹੀ ਕੋਈ ਮਾਤੜ ਬੰਦਾ ਹੁੰਦਾ ਕਿਸੇ ਵੀ ਤਰ੍ਹਾਂ ਦਾ, ਕਿਸੇ ਨੇ ਵੀ ਇੰਨੀ ਕੁ ਵੀ ਕੋਈ ਗੱਲ ਕੀਤੀ ਹੁੰਦੀ ਜਾਂ ਵਿਰੋਧੀਆਂ ਦੇ ਵਿੱਚੋਂ ਕੋਈ ਸਿਆਸੀ ਬੰਦਾ ਹੁੰਦਾ, ਤਾਂ ਉਦੋਂ ਹੀ ਪੁਲਿਸ ਨੇ ਜਾਂ ਵਿਜੀਲੈਂਸ ਚੱਕ ਲੈਂਦੀ ਹੈ ਸ਼ਾਮ ਨੂੰ, ਪਰ ਉਸ ਅਫਸਰ ਨੂੰ ਹੱਥ ਨਹੀਂ ਪਾਇਆ ਗਿਆ। ਇੰਸਪੈਕਟਰ ਇੰਦਰਜੀਤ ਸਿੰਘ, ਜਿਸ ਨੇ ਕਈ ਕਾਰਨਾਮੇ ਕੀਤੇ ਆ ਉਹਨਾਂ ਵੇਲਿਆਂ ਦੇ ਵਿੱਚ, ਜਦੋਂ ਕਦੇ ਉਹ ਮੋਗੇ ਵਿੱਚ ਕੋਈ ਵੱਡਾ ਅਫਸਰ ਜਾਂਦਾ ਤੇ ਉਹ ਮੋਗੇ ਤੈਨਾਤ ਹੁੰਦੇ ਸੀ, ਤਰਨਤਾਰਨ ਜਾਂਦੇ ਸੀ ਤੇ ਤਰਨਤਾਰਨ ਤੈਨਾਤ ਹੁੰਦੇ ਸੀ। ਕਿਵੇਂ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਪਹਿਲਾਂ ਨਾਮਜ਼ਦ ਕੀਤਾ, ਫਿਰ ਉਹਨਾਂ ਨੂੰ ਛੱਡਣ ਦੇ ਨਾਮ ਦੇ ਉੱਤੇ ਪੈਸੇ ਮੋਟੇ ਬਣਾਏ, ਫਿਰ ਉਹ ਵੀ ਕਾਬੂ ਆ ਗਏ ਸੀ। ਤੇ ਇਸ ਕਰਕੇ ਇਸ ਤਰ੍ਹਾਂ ਦੀ ਕਈ ਬੰਦੇ ਆ ਜਿਹੜੇ ਵੱਡੇ ਅਫਸਰ ਨੇ, ਖਾਸ ਕਰਕੇ SSP ਜਾਂ ਹੋਰ ਕਈ ਹੇਠਲੇ ਪੱਧਰ ਦੇ ਅਧਿਕਾਰੀ, ਜਿਨ੍ਹਾਂ ਦੇ ਨਾਲ ਇੰਸਪੈਕਟਰ ਜਾਂ ASI ਜਾਂ ਸਬ ਇੰਸਪੈਕਟਰ ਪੱਧਰ ਦੇ ਜਿਹੜੇ ਅਧਿਕਾਰੀ ਆ ਉਹ ਆਪਣੇ ਨਾਲ ਲੈ ਕੇ ਤੁਰਦੇ ਆ ਕਿ ਸਾਡੇ ਭਰੋਸੇਯੋਗ ਨੇ, ਜਿੱਥੇ ਜਾਵਾਂਗੇ ਉੱਥੇ ਮਾਇਆ ਬਣਾਉਣ ਦਾ ਵੀ ਕੰਮ ਇਹ ਚੰਗਾ ਸਾਂਭ ਲੈਂਦੇ ਆ। ਹਾਲਾਂਕਿ ਉਹ ਪੁਲਿਸ ਅਫਸਰ ਨੂੰ ਜਿਹੜੀ ਡਿਊਟੀ ਦਿੱਤੀ ਜਾਂਦੀ ਆ ਉਹ ਸ਼ਾਇਦ ਭਾਵੇਂ ਘੱਟ ਕਰਦੇ ਹੋਣ, ਪਰ ਉਹਨੂੰ ਖਜ਼ਾਨਚੀ ਦਾ ਅਹੁਦਾ ਸੰਭਾਲਣਾ ਬੜਾ ਆਉਂਦਾ, ਉਹ ਖਜ਼ਾਨਾ ਭਰਨ 'ਚ ਬੜੇ ਮਾਹਰ ਹੁੰਦੇ ਆ, ਇਸ ਕਰਕੇ ਉਹਨਾਂ ਨੂੰ ਨਾਲ ਲੈ ਤੁਰਦੇ ਆ ਅਫਸਰ ਕਈ। ਔਰ ਇੱਥੇ ਇਹ ਵੀ ਨਹੀਂ ਭੁੱਲਣਾ ਚਾਹੀਦਾ ਸਾਨੂੰ ਕਿ ਕਈ ਜ਼ਿਲ੍ਹੇ ਐਸੇ ਆ ਜਿੱਥੇ ਕਿਸੇ ਕਿਸੇ SSP ਦੇ ਉੱਤੇ ਸਵਾਲ ਨਹੀਂ ਉੱਠੇ। ਬਹੁਤ ਸਾਰੇ SSP ਐਸੇ ਵੀ ਹੈ, ਪਰ ਵਡੇਰੀ ਗਿਣਤੀ ਜਿਹੜੀ ਜ਼ਿਆਦਾਤਰ ਗਿਣਤੀ ਹੈ ਉਹ ਉਹਨਾਂ ਦੀ ਹੈ ਜਿਹੜੇ ਕਿਸੇ ਨਾ ਕਿਸੇ ਗੱਲਾਂ ਕਰਕੇ ਸਵਾਲਾਂ 'ਚ ਘਿਰ ਜਾਂਦੇ ਹੈ, ਕਿਸੇ ਨਾ ਕਿਸੇ ਕਰਕੇ ਕੋਈ ਨਾ ਕੋਈ ਵਿੱਚ ਕੋਈ ਨਾ ਕੋਈ ਉਲਝਣ ਤਾਣੀ ਹੁੰਦੀ ਹੈ। ਇਸ ਕਰਕੇ ਜਿਹੜੀ ਇਹ ਰਿਪੋਰਟ ਬੜੀ ਮਾਇਨੇ ਹੁਣ ਰੱਖਦੀ ਹੈ, ਜਿਹੜੀ ਗ੍ਰਹਿ ਸਕੱਤਰ ਨੇ, ਗ੍ਰਹਿ ਮਹਿਕਮੇ ਨੇ ਤਿਆਰ ਕਰਨੀ ਹੈ, ਜਿਸ ਦੇ ਵਿੱਚ ਪੁਲਿਸ ਦੀਆਂ ਕਾਲੀਆਂ ਭੇਡਾਂ ਦਾ ਜ਼ਿਕਰ ਹੋਏਗਾ, ਚਾਹੇ ਵੱਡੀਆਂ ਨੇ ਚਾਹੇ ਛੋਟੀਆਂ। ਉਹ ਜਦੋਂ ਸਪੀਕਰ ਦੇ ਟੇਬਲ ਤੇ ਪੁੱਜਣੀ ਹੈ ਤੇ ਫਿਰ ਕਈ ਅਫਸਰਾਂ ਨੂੰ ਇਸ ਦੇ ਨਾਲ ਭਾਜੜ ਜ਼ਰੂਰ ਪੈਣੀ ਚਾਹੀਦੀ ਹੈ। ਸਰਕਾਰ ਨੂੰ ਹੁਣ ਫਿਰ ਸੰਕੇਤ ਦੇਣਾ ਚਾਹੀਦਾ ਹੈ। ਸਪੀਕਰ ਸਾਹਿਬ ਹਾਲਾਂਕਿ ਸਾਰਿਆਂ ਦੇ ਸਾਂਝੇ ਨੇ ਵਿਧਾਨ ਸਭਾ ਦੇ ਅੰਦਰ, ਪਰ ਫਿਰ ਵੀ ਜਦੋਂ ਸੱਤਾ ਧਿਰ ਦੇ ਨੁਮਾਇੰਦੇ ਆ ਤਾਂ ਫਿਰ ਉਹ ਸੱਤਾ ਧਿਰ ਦੇ ਸਪੀਕਰ ਗਿਣੇ ਜਾਂਦੇ ਆ ਆਮ ਤੌਰ ਤੇ। ਤਾਂ ਇਸ ਕਰਕੇ ਸਪੀਕਰ ਦੇ ਟੇਬਲ ਦੇ ਉੱਤੇ ਆਈ ਰਿਪੋਰਟ ਕਿੰਨੀ ਕੁ ਭਾਜੜ ਕਿਸੇ ਨੂੰ ਪਾਉਂਦੀ ਹੈ, ਕਿੰਨੀ ਕੁ ਕਿਸੇ ਦੇ ਪੈਰਾਂ ਥੱਲੋਂ ਜ਼ਮੀਨ ਖਿਸਕਦੀ ਹੈ, ਇਹ ਬੜਾ ਮਾਇਨੇ ਰੱਖਣ ਵਾਲਾ। ਜੇਕਰ ਇਸ ਦੇ ਉੱਤੇ ਸਹੀ ਕਾਰਵਾਈ ਹੋ ਗਈ ਰਿਪੋਰਟ ਆਉਣ ਤੋਂ ਬਾਅਦ, ਤਾਂ ਫਿਰ ਤਾਂ ਸਰਕਾਰ ਦੀ ਵੀ ਬੱਲੇ ਬੱਲੇ ਆ, ਸਪੀਕਰ ਸਾਹਿਬ ਨੂੰ ਵੀ ਸਾਰੇ ਸਲਾਹੁਣਗੇ। ਤੇ ਜੇਕਰ ਉਹ ਰਿਪੋਰਟ ਆਈ ਹੋਈ ਵੀ ਕਾਰਵਾਈ ਨਾ ਹੋ ਸਕੀ ਤਾਂ ਫਿਰ ਲੋਕ ਵੀ ਇਹ ਸਮਝਣਗੇ ਔਰ ਵਿਰੋਧੀ ਵੀ ਸਵਾਲ ਚੁੱਕਣਗੇ ਕਿ ਇਹ ਖਾਨਾ ਪੂਰਤੀ ਲਈ ਕੀਤੀਆਂ ਗਈਆਂ ਗੱਲਾਂ ਸੀ, ਇਸ ਦੇ ਵਿੱਚ ਕੋਈ ਤੱਥ ਨਹੀਂ ਨਜ਼ਰ ਆਇਆ। ਪਰ ਜੇ ਸਰਕਾਰ ਨੇ ਟੰਗ ਦਿੱਤੇ ਉਹ ਅਫਸਰ ਜਿਹੜੇ ਦਾਗੀ ਨਿਕਲੇ, ਕਾਲੀਆਂ ਭੇਡਾਂ ਨਿਕਲੀਆਂ, ਫਿਰ ਆਪੇ ਹੀ ਸਰਕਾਰ ਦੀ ਵਾਹ ਵਾਹ ਹੋਣੀ ਹੈ।